ਸਿਮਰ ਦੀ ਪਹਿਲੀ ਕਲਾਸ 'ਚ ਹੋਈ ਏ ਤੇ ਉਹਦਾ ਲੱਗਿਆ 38,000 ਸਮਥਿੰਗ। ਸਾਡੀ 10ਵੀਂ ਕੰਪਲੀਟ ਹੋ ਗਈ ਸੀ ਇਦੋਂ ਵੀ ਘੱਟ ਪੈਸਿਆਂ ਦੇ ਵਿੱਚ। ਇਹ ਦੇਖੋ, ਨੂਰ ਖੇਡਦਾ ਪਿਆ। ਹੈਲੋ। ਰੋਣਾ ਧੋਣਾ ਚਾਲੂ ਹੋ ਗਿਆ ਕਿਉਂਕਿ ਇਹ ਸਕੂਲ ਭਾਲਦਾ ਸਿਰਫ ਖੇਡਣ ਵਾਸਤੇ। ਤੇ ਹਾਂਜੀ ਦੋਸਤੋ, ਪੀੜੀ ਤਿਆਰ ਹੋ ਚੁੱਕੀ ਹੈ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਜੀ ਤਿਆਰ ਹੋ ਗਏ ਆ ਕਿਉਂਕਿ ਅਸੀਂ ਚੱਲੇ ਆ ਅੱਜ ਸਕੂਲ ਬੱਚਿਆਂ ਦੇ, ਉਹਨਾਂ ਦੇ ਐਡਮਿਸ਼ਨ ਕਰਵਾਉਣ ਵਾਸਤੇ। 2 ਮਹੀਨੇ ਹੋ ਗਏ ਉਹਨਾਂ ਨੂੰ ਖੁਰ ਪਾਉਂਦੇ ਘਰੇ, ਹੁਣ ਤੇ ਨਾ ਸਾਰੇ ਹੀ ਅੱਕ ਗਏ ਨੇ, ਕਹਿੰਦੇ ਤੋਰੋ ਇਹਨਾਂ ਨੂੰ ਸਕੂਲੇ। ਤੇ ਇੱਕ ਸਾਡਾ ਅੱਜ ਨਵੇਂ ਬੱਚੇ ਦਾ ਵੀ ਐਡਮਿਸ਼ਨ ਹੈ, ਇਹਦਾ ਵੀ ਅੱਜ ਐਡਮਿਸ਼ਨ ਕਰਵਾਉਣਾ ਹੈ। ਤੂੰ ਸਕੂਲ ਜਾਣਾ ਹੈ? ਜਾਇਆ ਕਰੇਗਾ? ਪੜ੍ਹੇਗਾ ਕਿ ਨਹੀਂ? ABC ਸਿਖਾਈ। ਤੇ ਇਹਦਾ ਵੀ ਐਡਮਿਸ਼ਨ ਕਰਵਾ ਕੇ ਆਣਾ। ਤੇ ਹੁਣ ਟਾਈਮ ਨਾ ਵੇਸਟ ਕਰਦੇ ਹੋਏ ਚੱਲਦੇ ਹਾਂ ਸਿੱਧਾ ਸਕੂਲ। ਚੱਲਿਆ ਕੰਮ ਤੇ। ਤੇ ਹਾਂਜੀ ਦੋਸਤੋ, ਸਕੂਲ ਦੇ ਵਿੱਚ ਆ ਗਏ ਆ ਤੇ ਹੁਣ ਇੱਥੇ ਆ ਕੇ ਪੁੱਛਦੇ ਆ ਇਹਨਾਂ ਨੂੰ ਕੀ ਇਹਨਾਂ ਦਾ ਦਾਖਲਾ ਦੁਖਲਾ, ਕੀ ਫੀਸ ਲੱਗਣੀ ਹੈ। ਮੈਨੂੰ ਤੇ ਨਾ ਪਟਾਕਾ ਹੀ ਪੈ ਜਾਣਾ, ਇੰਨਾ ਮੈਨੂੰ ਪਤਾ ਵੀ ਬਹੁਤ ਜ਼ਿਆਦਾ ਖਰਚਾ ਆਉਣਾ। ਤੇ ਹਾਂਜੀ ਦੋਸਤੋ, ਆਪਾਂ ਨੂੰ ਫਾਰਮ ਮਿਲ ਗਏ ਨੇ ਤੇ ਹੁਣ ਇੱਥੇ ਸਬਮਿਟ ਕਰਦੇ ਹਾਂ ਤੇ ਪਤਾ ਲੱਗਦਾ ਵੀ ਕਿੰਨਾ ਬਿੱਲ ਬਣਦਾ। ਤੇ ਇੱਥੋਂ ਆਪਾਂ ਨੂੰ ਪਤਾ ਲੱਗਣਾ ਕਿੰਨੀ ਇਨਰੋਲਮੈਂਟ ਲੱਗਣੀ। ਇਹ ਹੈ ਸਕੂਲ ਦੀ ਬਿਲਡਿੰਗ। ਇਹ ਦੇਖੋ, ਨੂਰ ਖੇਡਦਾ ਪਿਆ। ਹੈਲੋ। Hello ma'am. ਆ ਜਾ, ਚੱਲੀਏ ਆਪਾਂ। ਤੇਰਾ ਨਹੀਂ ਐਡਮਿਸ਼ਨ ਹੋਇਆ, ਤੂੰ ਐਡਮਿਸ਼ਨ ਕਰਾਣਾ ਹੈ? ਹੈਂ? ਆ ਜਾ, ਤੇਰਾ ਐਡਮਿਸ਼ਨ ਨਹੀਂ ਹੋਇਆ। ਕੀ ਗੱਲ? ਕੀ ਹੂੰ? ਉਹ ਤੇਰੀ ਏਜ ਅਜੇ ਛੋਟੀ ਏ, ਤੇਰੇ ਨਾਲ ਦਾ ਕੋਈ ਹੈ ਨਹੀਂ, ਤੇਰੇ ਨਾਲ ਕੋਈ ਹੈ ਨਹੀਂ। ਤੇ ਦੋਸਤੋ, ਸਿਮਰ ਦਾ ਤੇ ਬਾਣੀ ਦਾ ਐਡਮਿਸ਼ਨ ਹੋਣ ਲੱਗਾ। ਸਿਮਰ ਹੋ ਗਈ ਆਪਣੀ ਗ੍ਰੇਡ 1 ਦੇ ਵਿੱਚ ਤੇ ਬਾਣੀ ਹੋ ਗਈ ਗ੍ਰੇਡ 5 ਦੇ ਵਿੱਚ। ਵੈਸੇ ਤਾਂ ਉਹਨੇ ਗ੍ਰੇਡ 6 ਵਿੱਚ ਹੋਣਾ ਸੀ, ਪਰ ਕੋਵਿਡ ਦੇ ਵਿੱਚ ਉਹਦਾ ਇੱਕ ਸਾਲ ਖਰਾਬ ਹੋ ਗਿਆ ਸੀ, ਇਸ ਕਰਕੇ ਉਹ ਇਸ ਟਾਈਮ ਗ੍ਰੇਡ 5 ਦੇ ਵਿੱਚ ਹੋਈ ਹੈ। ਤੇ ਉਹਨਾਂ ਦਾ ਪ੍ਰੋਸੈਸ ਚੱਲਦਾ ਪਿਆ। ਤੇ ਆਪਣਾ ਜਿਹੜਾ ਨੂਰ ਦਾ ਐਡਮਿਸ਼ਨ ਕਰਵਾਉਣਾ ਸੀ, ਇਹਦਾ ਵਿਚਾਰੇ ਦਾ ਕੋਈ ਕਲਾਸਮੇਟ ਹੀ ਹੈ ਨਹੀਂ ਸਕੂਲ ਦੇ ਵਿੱਚ, ਤਾਂ ਕਰਕੇ ਇਹਨੂੰ ਹੁਣ ਨੈਕਸਟ ਈਅਰ ਇਹਦੀ ਐਡਮਿਸ਼ਨ ਕਰਾਵਾਂਗੇ, ਜਾਂ ਫਿਰ ਜੇ ਕੋਈ ਆ ਗਿਆ ਹਫਤੇ ਦੇ ਵਿੱਚ ਵਿੱਚ ਹੋਰ ਨਵਾਂ ਐਡਮਿਸ਼ਨ ਕੋਈ ਆ ਗਿਆ ਨਰਸਰੀ ਦਾ, ਤੇ ਫਿਰ ਇਹਦਾ ਵੀ ਕਰਵਾ ਦਾਂਗੇ, ਨਹੀਂ ਤੇ ਨੈਕਸਟ ਈਅਰ ਸਹੀ। ਉਹ ਉੱਪਰ ਹੈਗੀ ਹੈ ਬਾਣੀ ਦੀ ਕਲਾਸ, ਉਹ ਥੱਲੇ ਹੈਗੀ ਹੈ ਸਿਮਰ ਦੀ ਕਲਾਸ। ਇਹ ਹੈਗੀ ਸਿਮਰ ਦੀ ਟੀਚਰ, ਟੀਚਰ ਸ਼ਾਇਰਾ। ਆ ਜਾ ਨੂਰ, ਆ ਜਾ, ਕਮ। क्यों नहीं आना?
ਉਹ ਆ ਜਾਈਏ, ਡਰ ਗਈ। Okay na, ma'am? ਚਲੋ ਜੀ, ਆਪਾਂ ਨੂੰ ਆਵਾਜ਼ ਪੈ ਗਈ ਹੈ ਤੇ ਦੇਖਦੇ ਹਾਂ ਹੁਣ ਕਿੰਨੇ ਦਾ ਫਟਕਾ ਵੱਜੇਗਾ। ਜ਼ਿਆਦਾ ਨਹੀਂ, 70-80 ਹਜ਼ਾਰ ਦਾ ਤੇ ਹੋਏਗਾ।
Total, 77.
ਕਿਹਾ ਸੀ ਨਾ ਤੁਹਾਨੂੰ।
With discount na.
77,380। Magkano po discount?
5%, 5%.
Hindi 10?
10 total.
Dapat 10 sa isa. ਤੁਹਾਨੂੰ ਕਿਹਾ ਸੀ ਨਾ ਵੀ ਆਪਣਾ 70-75 ਹਜ਼ਾਰ ਰੁਪਇਆ ਬਿੱਲ ਬਣੇਗਾ ਤੇ ਆਪਣਾ ਬਣਿਆ 77,301 ਰੁਪਇਆ। ਸਾਡੀ 10ਵੀਂ ਕੰਪਲੀਟ ਹੋ ਗਈ ਸੀ ਇਹਦੋਂ ਵੀ ਘੱਟ ਪੈਸਿਆਂ ਦੇ ਵਿੱਚ। ਤੇ ਬੱਚਿਆਂ ਦੇ, ਸਿਮਰ ਦੀ ਪਹਿਲੀ ਕਲਾਸ 'ਚ ਹੋਈ ਹੈ ਤੇ ਉਹਦਾ ਲੱਗਿਆ 38,000 ਸਮਥਿੰਗ। ਹਾਂਜੀ ਦੋਸਤੋ, ਫੀਸ ਆਪਾਂ ਭਰਤੀ ਤੇ ਆਪਾਂ ਨੂੰ ਰਸੀਦ ਮਿਲ ਗਈ ਹੈ ਤੇ ਹੁਣ ਚੱਲਦੇ ਹਾਂ ਅੰਦਰ ਤੇ ਬੁੱਕਸ ਕਲੈਕਟ ਕਰਦੇ ਹਾਂ। Hello po. ਇਹ ਨੇ ਸਿਮਰ ਤੇ ਬਾਣੀ ਦੀਆਂ ਕਿਤਾਬਾਂ ਤੇ ਆਪਾਂ ਰਿਸੀਵ ਕਰ ਲਈਆਂ ਨੇ। ਹੁਣ ਆਪਣਾ ਸਾਰਾ ਕੁਝ ਨਿਬੜ ਚੁੱਕਿਆ, ਕਾਫੀ ਮੋਟਾ ਖਰਚਾ ਲੱਗਿਆ, ਫਟਕਾ ਵੱਜਿਆ ਤੇ ਨੂਰ ਵੱਲੋਂ ਬਚਾਅ ਹੋ ਗਿਆ, ਉੱਥੋਂ ਪੈਸੇ ਬਚ ਗਏ। ਕਿਉਂਕਿ ਅਸੀਂ ਤਾਂ ਚਾਹੁੰਦੇ ਹਾਂ ਵੀ ਐਡਮਿਸ਼ਨ ਹੋਵੇ, ਪਰ ਉਹ ਏਜ ਥੋੜ੍ਹੀ ਉਹਦੀ ਘੱਟ ਹੈ ਤੇ ਇਸ ਕਰਕੇ ਉਹਦਾ ਐਡਮਿਸ਼ਨ ਇਸ ਸਾਲ ਨਰਸਰੀ ਵਿੱਚ ਨਹੀਂ ਹੋਵੇਗਾ, ਅਗਲੇ ਸਾਲ ਪ੍ਰੀ ਕੇਂਦਰ ਵਿੱਚ। ਤੇ ਹਾਂਜੀ ਦੋਸਤੋ, ਸਿਮਰ ਤੇ ਬਾਣੀ ਦਾ ਐਡਮਿਸ਼ਨ ਹੋ ਚੁੱਕਿਆ ਹੈ ਤੇ ਨੂਰ ਦਾ ਵਿਚਾਰੇ ਦਾ ਨਹੀਂ ਹੋਇਆ। ਤੇ ਹਾਂਜੀ ਦੋਸਤੋ, ਰੋਣਾ ਧੋਣਾ ਚਾਲੂ ਹੋ ਗਿਆ, ਕਿਉਂਕਿ ਇਹ ਸਕੂਲ ਭਾਲਦਾ ਸਿਰਫ ਖੇਡਣ ਵਾਸਤੇ, ਤੇ ਵੀ ਇੱਥੇ ਮੈਂ ਜਿਹੜੇ ਸਲਾਈਡਾਂ ਵਗੈਰਾ ਲੱਗੀਆਂ ਇੱਥੇ ਖੇਡਾਂ, ਤੇ ਬਸ ਪੜ੍ਹਨ ਪੜ੍ਹਾਉਣ ਵਾਸਤੇ ਨਹੀਂ ਭਾਲਦਾ। ਤੇ ਹੁਣ ਚੱਲੇ ਆਂ ਅਸੀਂ ਘਰ, ਕਿਉਂਕਿ ਐਡਮਿਸ਼ਨ ਸਿਮਰ ਤੇ ਬਾਣੀ ਦਾ ਹੋ ਗਿਆ ਹੈ ਡਨ। ਇਹ ਆ ਗਿਆ ਜੀ ਆਪਣਾ ਲੰਚ, ਚਿਕਨ ਰਾਈਸ। ਇਹ ਬਣੀ ਹੈ ਜੀ ਫਿਲੀਪੀਨੋ ਡਿਸ਼ ਅਦੋਬੋ।
2 hours later.
ਤੇ ਹਾਂਜੀ ਦੋਸਤੋ, ਐਡਮਿਸ਼ਨ ਕਰਾ ਕੇ ਆ ਗਏ ਆ। ਤੇ ਹੁਣ ਤੁਹਾਨੂੰ ਜਿਵੇਂ ਕਿ ਪਤਾ ਸੀ ਵੀ ਪਿਛਲੇ ਦਿਨੀਂ philippines ਦੇ ਵਿੱਚ ਕਾਫੀ ਬਾਰਿਸ਼ ਹੋਈ ਸੀ ਤੇ ਪਾਣੀ ਕਾਫੀ ਆਇਆ ਸੀ, ਇਸ ਕਰਕੇ ਅਸੀਂ ਇਹ ਫਰਿੱਜ ਨਾ ਪੀੜ੍ਹੀ ਤੇ ਰੱਖੀ ਸੀ। ਇਹ ਸਾਡੀ ਪੁਰਾਣੀ ਜਿਹੜੀ ਫਰਿੱਜ ਸੀ ਉਹਦੀ ਪੀੜ੍ਹੀ ਸੀ ਇਹ, ਤੇ ਇਹ ਹੁਣ ਕਾਫੀ ਖਰਾਬ ਹੋਈ ਪਈ ਹੈ, ਪਰ ਟੈਂਪਰੇਰੀ ਅਸੀਂ ਇੱਥੇ ਰੱਖਤੀ। ਤੇ ਹੁਣ ਮੈਂ ਇਹਦੀ ਬਣਾਉਣ ਲੱਗਾ ਵਾਂ ਨਵੀਂ ਪੀੜ੍ਹੀ। ਬਾਹਰੋਂ ਪੁੱਛਿਆ ਸੀ ਤੇ ਉਹ ਜਸਟ ਇੱਕ ਪੀੜ੍ਹੀ ਬਣਾਉਣ ਦਾ 3000 ਰੁਪਇਆ ਮੰਗਦੇ ਨੇ। ਤੇ ਮੈਂ ਇਹਦਾ ਸਮਾਨ ਲੈ ਕੇ ਆਇਆ ਵਾਂ ਤੇ ਮੈਂ ਘਰੇ ਹੀ 400-500 ਚ ਬਣਾ ਲੈਣੀ ਹੈ। ਇਹ ਦੇਖੋ, ਇਹ ਸਾਡੇ ਕੋਲ ਹੈਗੇ ਪਾਵੇ ਤੇ ਆਹ ਫੱਟੀਆਂ ਨੇ, ਇਹਨਾਂ ਨਾਲ ਆਪਾਂ ਬਣਾ ਲੈਣੀ ਹੈ। ਤੇ ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਫਰਿੱਜ ਵਾਸਤੇ ਪੀੜ੍ਹੀ ਬਣਾ ਰਹੇ ਹਾਂ ਤੇ ਉਹਦਾ ਸਕੰਜਾ ਤਿਆਰ ਕਰਤਾ ਹੈ। ਇਹ ਸਕੰਜਾ ਤਿਆਰ ਹੋਇਆ, ਇਹਦੇ ਉੱਤੇ ਹੁਣ ਇਦਾਂ ਕਰਕੇ ਨਾ ਇਹ ਫੱਟੀਆਂ ਲੱਗ ਜਾਣਗੀਆਂ, ਸਾਰੀ ਬੰਦ ਹੋ ਜਾਏਗੀ ਤੇ ਇਹਦੇ ਤੇ ਆਪਣੀ ਫਰਿੱਜ ਟਿਕ ਜਾਏਗੀ।
ਤੇ ਹਾਂਜੀ ਦੋਸਤੋ, ਪੀੜ੍ਹੀ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਉੱਤੇ ਆਪਣੀ ਫਰਿੱਜ ਟਿਕ ਜਾਏਗੀ। ਤੇ ਹਾਂਜੀ ਦੋਸਤੋ, ਉੱਪਰ ਆ ਚੁੱਕੇ ਆ, ਪੀੜ੍ਹੀ ਬਣ ਚੁੱਕੀ ਹੈ, ਸਭ ਕੁਝ ਹੋ ਗਿਆ। ਤੇ ਹੁਣ ਨੂਰ ਤੇ ਸਿਮਰ ਖੇਡਦੇ ਪਏ ਉੱਤੇ, ਇਹਨਾਂ ਨੇ ਗੰਦ ਪਾਇਆ ਹੈ ਖਿਡੌਣਿਆਂ ਨਾਲ। ਇਹ ਦੇਖੋ। ਨੋਨੋ, ਨੋਨੋ, what are you doing? ਕੀ ਸਿਮਰ ਕਰਦੀ?
Hello, meow. Hello, meow.
ਇਹ ਦੇਖੋ ਕਿੱਦਾਂ ਖਲੇਰਾ ਪਿਆ ਹੈ। Noor, what are you doing?
ਚੀਜ਼ੀ ਖਾਈ।
ਚੀਜ਼ੀ? ਇਹ ਕਿਹੜੀ ਚੀਜ਼ੀ ਖਾ ਰਹੀ ਹੈ ਤੂੰ? ਤੇ ਹਾਂਜੀ ਦੋਸਤੋ, ਸਿਮਰ ਦਾ ਤੇ ਐਡਮਿਸ਼ਨ ਹੋ ਗਿਆ, ਸਿਮਰ ਐਕਸਾਈਟਡ ਹੈ। ਸਿਮਰ, are you excited? ਤੇ ਇਹ ਗੰਦਾ ਬੱਚਾ ਹੈ, ਦੇਖੋ। ਓਏ ਨੋ, ਇਹ ਮਸਤੀ ਮੁਸਤੀ ਬੜੀ ਕਰਦਾ ਹੈ, ਅਰਜਨ ਵੈਲੀ ਬਣਦਾ ਆਪਣੇ ਆਪ ਨੂੰ, ਅਰਜਨ ਵੈਲੀ। ਹਾਂ, ਤੇ ਹੁਣ ਤੁਸੀਂ ਦੇਖ ਲਿਆ, ਬੱਚੇ ਸ਼ਰਾਰਤ ਕਰਦੇ ਪਏ ਨੇ। ਤੇ ਹੁਣ ਇੱਥੇ philippines ਦੇ ਵਿੱਚ ਟਾਈਮ ਹੋ ਗਿਆ ਇਸ ਟਾਈਮ 12:01 ਦਾ। ਤੇ ਹੁਣ ਇਸ ਵਲੌਗ ਨੂੰ ਮੈਂ ਇੱਥੇ ਐਂਡ ਕਰਦਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much, good night.